ਸਤਿ ਸ੍ਰੀ ਅਕਾਲ। ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਲੋਂ ਆਪਣੀ ਲਾਸਟ ਟਿਕਟ ਦਾ ਅਨਾਉਂਸਮੈਂਟ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬਿਲਕੁਲ ਠੀਕ। ਵਧਾਈਆਂ ਜੀ, ਵਧਾਈਆਂ ਮਾਲਕ ਤੁਹਾਨੂੰ।
ਸ਼ੇਰ ਸਿੰਘ ਘੁਬਾਇਆ ਹੋਰਾਂ ਤੇ ਕਾਂਗਰਸ ਪਾਰਟੀ ਦੇ ਵੱਲੋਂ ਵਿਸ਼ਵਾਸ ਜਤਾਇਆ ਗਿਆ ਤੇ ਉਹਨਾਂ ਨੂੰ ਚੋਣਾਂ ਦੇ ਵਿੱਚ ਉਤਾਰਿਆ ਗਿਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Jalalabad ਦੇ ਵਿੱਚ ਖੁਸ਼ੀ ਜਿਹੜੀ ਹੈ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਔਰ ਵਰਕਰ ਸਵੇਰੇ ਸਵੇਰੇ ਉਹਨਾਂ ਦੇ ਕੋਲੇ ਵਧਾਈ ਦੇਣ ਦੇ ਲਈ ਪਹੁੰਚ ਰਹੇ ਆ। ਗੱਲਬਾਤ ਕਰਾਂਗੇ ਘੁਬਾਇਆ ਸਾਹਿਬ ਦੇ ਨਾਲ। ਘੁਬਾਇਆ ਸਾਹਿਬ, ਟਿਕਟ ਜਿਹੜੀ ਹੈ ਮਿਲ ਗਈ ਹੈ, ਬਹੁਤ ਵਧੀਆ ਹੋ ਗਿਆ। ਤੁਸੀਂ ਪਹਿਲਾਂ ਹੀ ਜਿਹੜਾ ਆਪਦਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਸੀਗਾ, ਵਿਸ਼ਵਾਸ ਸੀਗਾ ਇੰਨਾ ਪਾਰਟੀ ਤੇ?
ਮੈਨੂੰ ਪੂਰਾ ਵਿਸ਼ਵਾਸ ਸੀ, ਜਿਸ ਕਰਕੇ ਮੈਂ ਸ਼ੁਰੂ ਤੋਂ ਹੀ ਉਸ ਦਿਨ ਤਾਂ ਸ਼ੁਰੂਆਤ ਕੀਤੀ ਹੈ। ਉਸ ਤੋਂ ਪਹਿਲਾਂ ਵੀ ਮੈਂ ਲੋਕਾਂ ਨਾਲ ਤਾਲਮੇਲ ਬਣਾਇਆ ਹੋਇਆ ਸੀ ਕਿ ਟਿਕਟ ਆਪਾਂ ਨੂੰ ਮਿਲੇਗੀ, ਕਿਉਂ ਪਾਰਟੀ ਵੱਲੋਂ ਵੀ ਇਸ਼ਾਰਾ ਹੋ ਰਿਹਾ ਸੀ ਕਿ ਤੁਸੀਂ ਇਲੈਕਸ਼ਨ ਲੜਨਾ, ਤਿਆਰੀ ਕਰੋ, ਤੇ ਇਸ ਕਰਕੇ ਸਾਰਾ ਵਿਸ਼ਵਾਸ ਸੀਗਾ। ਤੇ ਧੰਨਵਾਦ ਕਰਦਾ ਮੈਂ ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ, ਸੋਨੀਆ ਗਾਂਧੀ ਜੀ, ਰਾਹੁਲ ਜੀ, ਪ੍ਰਿਯੰਕਾ ਜੀ, ਖੜਗੇ ਸਾਹਿਬ, Punjab ਦੇ ਲੀਡਰ ਸਾਡੇ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਬਾਜਵਾ ਸਾਹਿਬ ਤੇ ਦਵਿੰਦਰ ਯਾਦਵ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਨੇ ਬੜਾ ਕਿਰਪਾ ਕੀਤੀ ਹੈ ਕਿ ਇਹ ਲੇਟ ਟਿਕਟ ਭਾਵੇਂ ਹੋਈ ਹੈ ਥੋੜ੍ਹਾ ਟਾਈਮ, ਪਰ ਪਹਿਲਾਂ ਤੋਂ ਕਹਿ ਦਿੱਤਾ ਹੋਇਆ ਸੀ ਕਿ ਤੁਸੀਂ ਆਪਦੀ ਤਿਆਰੀ ਕਰੋ। ਸੋ ਇਸ ਕਰਕੇ ਸਭ ਤੋਂ ਜ਼ਿਆਦਾ ਤਾਂ ਮੈਂ ਧੰਨਵਾਦੀ ਹਾਂ ਜਨਤਾ ਦਾ। ਜਨਤਾ ਨੇ ਮੇਰੇ 'ਤੇ ਬਹੁਤ ਵੱਡਾ ਵਿਸ਼ਵਾਸ ਰੱਖਿਆ ਹੈ। ਬੜਾ ਲੰਬਾ ਸਮਾਂ ਪ੍ਰੈਸ ਨੇ ਮੇਰਾ ਬੜਾ ਸਾਥ ਦਿੱਤਾ ਹੈ ਕਿ ਅੱਜ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਜਦੋਂ ਟਿਕਟ ਅਨਾਉਂਸ ਹੋਈ ਹੈ ਤੇ ਪਿੰਡਾਂ ਦੇ ਪਿੰਡ ਜਿਹੜੇ ਹੈ, ਕੱਲ੍ਹ ਤੋਂ ਮੈਂ ਇੱਥੋਂ ਅੰਮ੍ਰਿਤਸਰ ਗਿਆ ਤੇ ਇੱਕ ਮਿੰਟ ਵੀ ਜਿਹੜਾ ਮੇਰਾ ਫੋਨ ਬੰਦ ਨਹੀਂ ਹੋਇਆ, ਵਾਪਸੀ ਵੀ ਤੇ ਜਾਂਦੀ ਵੀ। ਤੇ ਮਤਲਬ ਇੰਨਾ ਕੁ ਲੋਕਾਂ ਦਾ ਉਤਸ਼ਾਹ ਹੈ ਕਿ ਜਦੋਂ ਪਿੰਡਾਂ ਵਿੱਚ ਕੰਪੇਨ ਸ਼ੁਰੂ ਕੀਤੀ ਉਦੋਂ ਵੀ ਲੋਕ ਕਹਿ ਰਹੇ ਸੀ ਕਿ ਘੁਬਾਇਆ ਸਾਹਿਬ, ਤੁਸੀਂ ਇੱਥੇ ਪਿੰਡਾਂ ਦੀ ਬਜਾਏ ਟਿਕਟ ਵਾਲੇ ਪਾਸੇ ਜਾਓ, ਟਿਕਟ ਲਿਆਓ ਤੇ ਤੁਸੀਂ ਜਿੱਤ ਗਏ, ਤੁਹਾਨੂੰ ਅਸੀਂ ਵੋਟਾਂ ਪਾ ਦਿਆਂਗੇ। ਮਤਲਬ ਇੰਨਾ ਪਿਆਰ ਵਿਖਾਇਆ ਲੋਕਾਂ ਨੇ।
23 ਦਿਨ 1500 ਪਿੰਡ, ਔਖਾ ਨਹੀਂ ਲੱਗਦਾ? ਸਮਾਂ ਥੋੜਾ?
ਨਹੀਂ ਜੀ, ਕੋਈ ਔਖਾ ਨਹੀਂ। ਮੇਰਾ ਬੇਟਾ ਵੀ ਮੇਰੇ ਨਾਲ ਇੱਕ ਸਾਈਡ 'ਤੇ ਉਹ ਹੋਊਗਾ, ਇੱਕ ਦੂਜਾ ਵੱਡਾ ਬੇਟਾ ਹੈ। ਅਸੀਂ ਤਿੰਨ ਤਿੰਨ ਹਲਕੇ ਜਿਹੜੇ ਹੈ ਉਹ ਸੰਭਾਲ ਲੈਣੇ। ਪਿੱਛੇ ਵੀ ਅਸੀਂ ਇਲੈਕਸ਼ਨ ਲੜਦੇ ਹਾਂ ਤੇ ਇਸੇ ਤਰ੍ਹਾਂ ਹੀ, ਕਿਉਂਕਿ ਉੱਥੇ ਚੌਥਾ ਇਲੈਕਸ਼ਨ ਪਾਰਲੀਮੈਂਟ ਦਾ ਹੈ। ਜਿਸ ਏਰੀਏ 'ਚ ਮੈਂ ਹੁੰਦਾ ਉਸ ਏਰੀਏ 'ਚ ਮੇਰਾ ਬੇਟਾ ਨਹੀਂ ਹੁੰਦਾ, ਤੇ ਜਿਸ ਵਿੱਚ ਮੈਂ ਹੋਊਂਗਾ ਉਹ ਪਤਾ ਨਹੀਂ ਕਿ ਅਸੀਂ ਇਸ ਤਰ੍ਹਾਂ ਵੰਡ ਕੇ ਸਾਰਾ ਸਿਸਟਮ ਹੈ ਉਹ। ਹੋਰ ਸਾਡੇ ਜਿਹੜੇ ਸਪੋਰਟਰ ਨੇ ਸਾਡੇ ਨਾਲ ਜਿਹੜੇ ਚੱਲਦੇ ਹੈ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਤੁਸੀਂ ਆਪੋ ਆਪਣੇ ਪਿੰਡਾਂ ਨੂੰ, ਆਪੋ ਆਪਣੇ ਏਰੀਏ ਨੂੰ ਸੰਭਾਲੋ ਤੇ ਮੇਰੇ ਮਗਰ ਆਉਣ ਦੀ ਲੋੜ ਨਹੀਂ। ਤੇ ਉਹ ਪੂਰੀ ਤਨਦੇਹੀ ਦੇ ਨਾਲ ਪਹਿਲਾਂ ਵੀ ਕੰਮ ਕਰਦੇ ਆ, ਹੁਣ ਵੀ ਕਰਦੇ।
ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੈਗਾ, ਤੁਸੀਂ ਖੁਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਮਪੀ ਰਹਿ ਚੁੱਕੇ ਹੋ। ਗੱਲ ਜੇਕਰ ਕੀਤੀ ਜਾਵੇ, ਤੁਸੀਂ ਹੁਣ ਸਿੱਧੇ ਤੌਰ ਤੇ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ? ਕਿਉਂਕਿ ਬੀਜੇਪੀ ਨੇ ਹਾਲੀ ਟਿਕਟ ਜਿਹੜੀ ਹੈ ਉਹ ਆਪਦਾ ਕੈਂਡੀਡੇਟ ਜਿਹੜਾ ਹੈਗਾ ਅਨਾਉਂਸ ਨਹੀਂ ਕੀਤਾ। ਇਸ ਟਾਈਮ ਹਾਲ ਦੀ ਘੜੀ ਜੇ ਮੰਨਿਆ ਜਾਵੇ, ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਨਹੀਂ ਦੇਖੋ, ਜਦੋਂ ਕੈਂਡੀਡੇਟ ਆਏਗਾ ਨਾ ਜੀ, ਚੌਥਾ ਵੀ ਕੈਂਡੀਡੇਟ ਆ ਜਾਏਗਾ, ਬਾਕੀ ਪੰਜ ਕੈਂਡੀਡੇਟ ਤਾਂ ਹੋ ਗਏ, ਤੇ ਉਸ ਤੋਂ ਬਾਅਦ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕੌਣ ਫਾਈਟ 'ਚ ਆਏਗਾ। ਤੇ ਉਹਨਾਂ ਦਾ ਇਹ ਅੱਜ ਮੇਰੇ ਖਿਆਲ ਅੱਜ ਜਾਂ ਕੱਲ੍ਹ 'ਚ ਉਹ ਅਨਾਉਂਸ ਕਰਨਗੇ, ਫਿਰ ਇੱਕ ਦੋ ਦਿਨ 'ਚ ਪੂਰਾ ਪਤਾ ਚੱਲ ਜਾਏਗਾ ਵੀ ਕੌਣ ਫਾਈਟ 'ਚ ਹੈ, ਕੌਣ ਨਹੀਂ ਹੈ। ਪਰ ਮੈਨੂੰ ਇਹ ਵਿਸ਼ਵਾਸ ਹੈ ਕਿ ਇੱਕ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ Punjab ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਫਿਰੋਜ਼ਪੁਰ ਪਾਰਲੀਮੈਂਟ ਹਲਕਾ ਦੀ ਜਿਹੜੀ ਜਿੱਤ ਕਾਂਗਰਸ ਦੀ ਹੋਣੀ ਹੈ।
ਜੀ, ਤਾਂ ਇਹ ਸਨ Sher Singh Ghubaya, ਜਿਹੜੇ ਕਹਿੰਦੇ ਆ ਕਿ ਫਿਰੋਜ਼ਪੁਰ ਹਲਕੇ ਦੇ ਵਿੱਚ ਸਭ ਤੋਂ ਵੱਡੀ ਜਿੱਤ ਜਿਹੜੀ ਹੈਗੀ ਆ ਉਹ ਕਾਂਗਰਸ ਪਾਰਟੀ ਦੀ ਹੋਏਗੀ।
ਆਓ ਬੀਬੀ, ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ, ਵਧਾਈਆਂ ਜੀ, ਬਹੁਤ ਵਧਾਈਆਂ।
ਟਿਕਟ ਉਹਨਾਂ ਦੀ ਅਨਾਉਂਸ ਹੋ ਚੁੱਕੀ ਹੈ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਹਾਲਾਂਕਿ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਗਿਆ ਸੀ।
ਵਧਾਈਆਂ ਜੀ, ਮਾਰ ਵਧਾਈਆਂ ਜੀ, ਮਾਰ ਵਧਾਈਆਂ।
ਵੀਡੀਓ ਜਰਨਲਿਸਟ ਦੇ ਨਾਲ ਅਰਵਿੰਦਰ ਤਨੇਜਾ, living India news, Jalalabad.
ਹਾਂ, ਨਹੀਂ ਮਹਾਰਾਜ ਦੇ ਅੱਛਾ, ਨਹੀਂ ਨਹੀਂ ਨਹੀਂ, ਕੋਈ ਨਹੀਂ, ਬਹੁਤ ਧੰਨਵਾਦ।